ਹੈਲੋ ਜੀ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਅੱਜ ਦਿਨ ਹੈਗਾ ਸੈਟਰਡੇ ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਟਾਈਮ ਹੋ ਗਿਆ, ਬਸ ਆਫਟਰਨੂਨ ਹੋਣ ਵਾਲੀ ਆ, 12 ਵਜਣ 'ਚ 5 ਮਿੰਟ ਰਹਿ ਗਏ। ਮੈਂ ਹੁਣੇ ਰੋਟੀ ਖਾ ਕੇ ਹਟੀ ਹਾਂ, ਹਜੇ ਲੇਟ ਹੋ ਗਈ ਅੱਜ ਮੈਂ ਰੋਟੀ ਨੂੰ। ਸੀਰਤ ਸੌਣ ਦੇ ਲਈ ਕਹਿਣ ਲੱਗ ਗਈ ਸੀਗੀ ਪਹਿਲਾਂ ਤੇ ਹੁਣੇ ਹੁਣੇ ਉਹਨੂੰ ਮੈਂ ਸੁਲਾਇਆ ਵਾ। ਤੇ ਇੱਧਰ ਕਿਚਨ 'ਚ ਮੈਂ ਤੁਹਾਨੂੰ ਦਿਖਾਉਣੀ ਆ। ਇੱਧਰ ਕਿਚਨ 'ਚ ਹਜੇ ਮੇਰਾ ਖਲਾਰਾ ਪਿਆ, ਮਤਲਬ ਸਾਰੇ ਭਾਂਡੇ ਉਵੇਂ ਹੀ ਪਏ ਆ ਸੀ। ਇਹਦੇ ਪਾਪਾ ਵੀ ਰੋਟੀ ਰੂਟੀ ਖਾ ਕੇ ਗਏ ਆ, ਸਾਰਾ ਕੁਛ ਹਜੇ ਉਵੇਂ ਹੀ ਪਿਆ ਵਾ। ਗੈਸ ਸਲੈਬ ਵਗੈਰਾ ਹਜੇ ਸਾਫ਼ ਕਰਨ ਵਾਲੀ ਪਈ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਇੱਧਰ ਹੋਰ ਦਿਖਾਨੀ ਆ। ਆਹ ਮੈਂ ਫਰਿੱਜ ਦੇ ਉੱਪਰ ਨਾ ਕਵਰ ਦੀ ਤਰ੍ਹਾਂ ਯੂਜ਼ ਕੀਤਾ। ਇਹ ਮੇਰੇ ਨਾ ਸਟਾਲ ਸੀਗਾ। ਇਹ ਮੇਰੇ ਜਦੋਂ ਮੰਮੀ ਸੀਗੇ ਉਦੋਂ, ਹਨਾ, ਮੇਰੇ ਮੰਮੀ ਜਿਉਂਦੇ ਸੀਗੇ ਉਦੋਂ, ਤੇ ਮੈਂ ਤੇ ਮੇਰੀ ਮੰਮੀ ਗਏ ਸੀ, ਮਾਤਾ ਰਾਣੀ ਦੇ ਗਏ ਸੀ ਅਸੀਂ, ਉੱਧਰੋਂ ਲਿਆ ਸੀਗਾ ਅਸੀਂ ਇਹ। ਪਤਾ ਨਹੀਂ ਕਿੱਥੋਂ ਲਿਆ ਸੀਗਾ ਇਹ, ਕਿਸੇ ਸ਼ਹਿਰ ਤੋਂ ਲਿਆ ਸੀਗਾ। ਤੇ ਪਰ ਮੈਂ ਯੂਜ਼ ਨਹੀਂ ਕੀਤਾ ਸੀਗਾ ਕਿਉਂਕਿ ਲੈ ਵੀ ਨਹੀਂ ਹੁੰਦਾ ਸੀਗਾ ਇੱਦਾਂ, ਹਨਾ। ਤੇ ਹੁਣ ਪਿਆ ਹੀ ਸੀਗਾ ਇਹ ਐਵੇਂ, ਤੇ ਹਨਾ ਪਿਆ ਤਾਂ ਕੋਈ ਕੰਮ ਨਹੀਂ ਆਉਂਦਾ ਹੈਗਾ। ਤੇ ਮੈਂ ਇੱਦਾਂ ਇਹਨੂੰ ਕੱਟ ਕੇ, ਮਤਲਬ ਕਿ ਕਾਫੀ ਲੰਮਾ ਸੀਗਾ, ਕੱਟ ਕੇ ਮੈਂ ਇੱਦਾਂ ਇੱਧਰ ਵੀ ਸੀਨ ਲਾ ਕੇ ਆਹ ਵਾਲੇ ਜੋੜਤੇ ਸੀਗੇ। ਤੇ ਇਹ ਮੈਂ ਕੱਟ ਕੇ ਇਹਦਾ ਕਵਰ ਬਣਾਤਾ ਤੇ ਇੱਕ ਮੈਂ ਬਣਾਤਾ ਮਾਈਕਰੋ ਦਾ, ਓਵਨ ਦਾ, ਸੌਰੀ, ਇਹਦਾ ਬਣਾਤਾ, ਓਵਨ ਦਾ ਬਣਾਤਾ ਇੱਕ, ਤੇ ਇੱਕ ਆਪਾਂ ਫਰਿੱਜ ਦਾ ਬਣਾਤਾ। ਤੇ ਆਹ ਮੈਂ ਡਾਇਰੀ ਤੇ ਕਾਪੀ ਰੱਖਦੀ ਰਹਿੰਦੀ ਹਾਂ ਦੁੱਧ ਵਗੈਰਾ ਦਾ ਹਿਸਾਬ ਕਿਤਾਬ ਲਿਖਣ ਨੂੰ, ਤੇ ਹੋਰ ਰਾਸ਼ਨ ਵਗੈਰਾ ਜਿਹੜਾ ਮੁੱਕ ਜਾਂਦਾ ਮੈਂ ਨਾਲ ਦੀ ਨਾਲ ਹੀ ਲਿਖ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਨਹੀਂ ਤਾਂ ਯਾਦ ਨਹੀਂ ਰਹਿੰਦਾ। ਤੇ ਚਲੋ ਜੀ, ਪਹਿਲਾਂ ਭਾਂਡੇ ਵਗੈਰਾ ਧੋ ਲਈਏ, ਫਿਰ ਆਪਾਂ ਕਰਦੇ ਹਾਂ ਅੱਗੇ ਵੀਡੀਓ ਨੂੰ ਕੰਟੀਨਿਊ। ਲਓ ਜੀ, ਭਾਂਡੇ ਵਗੈਰਾ ਸਾਰੇ ਆਪਾਂ ਧੋਤੇ ਤੇ ਬਰਤਨ ਸੁਕਾ ਕੇ ਵੀ ਰੱਖ ਤੇ ਗੈਸ ਕਾਊਂਟਰ ਵੀ ਆਪਾਂ ਕਰਤਾ ਸਾਫ਼। ਤੇ ਬਾਕੀ ਇੱਧਰ ਵੀ ਸਾਰਾ ਕੁਝ ਡਨ ਹੀ ਆ। ਤੇ ਮੈਂ ਲਿਆ ਕੇ ਕੱਪੜੇ ਰੱਖ ਤੇ ਬੈੱਡ ਤੇ ਬਾਹਰੋਂ, ਸ਼ਾਮ ਨੂੰ ਤੈਅ ਕਰੂਗੀ, ਹੁਣ ਮੇਰਾ ਕੋਈ ਮੂਡ ਨਹੀਂ ਤੈਅ ਕਰਨ ਦਾ। ਤੇ ਇੱਧਰ ਵੀ ਸਾਰਾ ਕੁਝ ਡਨ ਹੀ ਆ। ਸੀਰਤ ਦੀਆਂ ਬੋਲਾਂ ਤੇ ਇੱਧਰ ਮੇਰਾ ਸੀਰਤ ਸੁੱਤਾ ਪਿਆ ਵਾ, ਸੁੱਤਾ ਪਿਆ ਵਾ। ਲਓ ਜੀ, ਸਬਜ਼ੀ ਨੂੰ ਆਪਾਂ ਤੜਕਾ ਲਾਤਾ ਤੇ ਮੈਂ ਤੇ ਸੀਰਤ ਚੱਲੇ ਆ ਅਸੀਂ ਦੁੱਧ ਲੈਣ। ਕਿੱਥੇ ਚੱਲੇ ਆ ਆਪਾਂ? ਅਸੀਂ ਚੱਲੇ ਆ ਦੁੱਧ ਲੈਣ। ਤੇ ਇੱਕ ਨਾ ਮੇਰੇ ਹੁਣੇ ਹੁਣੇ ਮੈਨੂੰ ਇੰਨੀ ਖਿਝ ਚੜ੍ਹੀ ਜਾਂਦੀ ਹੈ, ਨਿੱਕੀ ਜਿਹੀ ਛਿਪਕਲੀ ਆ ਗਈ ਰਸੋਈ 'ਚ। ਮੈਨੂੰ ਇਹਦਾ ਵੀ ਗੇਟ ਲਾ ਕੇ ਰੱਖਣਾ ਪੈਣਾ ਵੀ ਇੱਧਰ ਨਾ ਆ ਜਾਵੇ। ਤੇ ਅਸੀਂ ਹੁਣ ਚੱਲੇ ਸੀਗੇ ਦੁੱਧ ਲੈਣ। ਟਾਈਮ ਹੋ ਗਿਆ 6 ਵੱਜਣ 'ਚ 10 ਮਿੰਟ ਰਹਿ ਗਏ ਆ। ਦੇਖੋ, ਤੇ ਬਾਹਰ ਦਾ ਨਜ਼ਾਰਾ ਦੇਖਣਾ ਹੋਵੇ ਨਾ, ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ, ਬਹੁਤ ਹੀ ਜ਼ਿਆਦਾ। ਤੇ ਮੇਰੇ ਪੁੱਤ ਦੇ ਨਵੇਂ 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 ਟਾਇਰ, ਨਵੇਂ ਟਾਇਰ ਕਿੱਥੇ ਆ ਨਵੇਂ ਟਾਇਰ? ਇਹ ਵੀ ਬਹਿ ਗਿਆ। ਚੱਪਲ ਦਿਖਾ ਦਿਓ, ਖੜੇ ਹੋ ਕੇ, ਖੜੇ ਹੋ ਕੇ ਦਿਖਾਓ ਚੱਪਲ। ਇਹ ਤਾਂ ਬਹਿ ਹੀ ਹੈ। ਆਹ ਦੇਖੋ, ਕਿ ਸੋਹਣੀ ਆ।
ਪੁੱਛੋ, ਇਹ ਸੋਹਣੀ ਆ? ਇੱਧਰ ਆ ਕੇ ਪੁੱਛੋ, ਚਾਨਣ 'ਚ ਹਨੇਰਾ ਪੈਂਦਾ। ਹਾਂ, ਹਾਂ, ਪੁੱਛੋ, ਇਹ ਸੋਹਣੀ ਆ ਚੱਪਲ? ਹਾਂਜੀ, ਸੋਹਣੀ ਆ। ਇਹ ਆ ਦੇਖੋ, ਬਹੁਤ ਸੋਹਣੀ ਚੱਪਲ। ਸੀਰਤ ਨੇ ਅੱਜ ਲਈ ਆ ਨਿਊ ਚੱਪਲ। ਦੂਸਰੀ ਨਾ ਸਟੈਪ ਜਿਹੀ ਟੁੱਟ ਗਈ ਸੀਗੀ, ਤਾਂ ਕਰਕੇ ਜਿਵੇਂ ਨਾ, ਮਤਲਬ ਇੱਕ ਚੱਪਲ ਦੀ ਇਦਾਂ ਸਾਈਡ ਵਾਲੀ ਸਟੈਪ ਜਿਹੀ ਟੁੱਟ ਗਈ ਸੀਗੀ ਤੇ ਫਿਰ ਅੱਜ ਇਹਨੂੰ ਨਵੀਂ ਚੱਪਲ ਲੈ ਕੇ ਦਿੱਤੀ। ਤੇ ਚਲੋ ਜੀ, ਪਹਿਲਾਂ ਦੁੱਧ ਲੈ ਆਈਏ, ਫਿਰ ਕਰਦੇ ਆ ਆਪਾਂ ਕੋਈ ਹੋਰ ਕੰਮ ਧੰਦਾ। ਕੰਮ ਕਰਨ ਨੂੰ ਕਿਹੜਾ ਜੀ ਕਰਦਾ ਗਾ, ਗਰਮੀ ਇੰਨੀ ਹੋਈ ਪਈ ਆ। ਕੌਣ ਆ? ਕਿੱਥੇ? ਲਓ ਜੀ, ਲਓ ਜੀ, ਕੱਪੜੇ ਆਪਾਂ ਤਹਿ ਲਗਾਤੇ ਆ ਤੇ ਸਬਜ਼ੀ ਵੀ ਆਪਣੀ ਬਸ ਆਲਮੋਸਟ ਬਣ ਹੀ ਗਈ ਆ। ਤੇ ਸੀਰਤ ਆਪਦੀਆਂ ਪੀਪੜੀਆਂ ਜਿਹੀਆਂ ਵਜਾਈ ਜਾਂਦੀਆਂ ਚੱਪਲਾਂ ਦੀਆਂ। ਤੇ ਹਾਂ, ਆ ਜਾਓ, ਦਿਖਾ ਦਿੰਦੀ ਆ, ਉਰੇ ਆ ਜਾਓ। ਕਹਿੰਦੀ ਨਾ ਦਿਖਾ ਦੇ, ਮਤਲਬ ਦਿਖਾਓ ਨਾ, ਅੱਜ ਚੱਪਲ ਦਿਖਾਓ ਕਹਿੰਦੀ ਆ। ਹਾਂ ਪੁੱਤ, ਆ ਦੇਖ ਲਓ ਵੀ ਸੀਰਤ ਦੀ ਨਿਊ ਚੱਪਲ। ਸੋਹਣੀ ਆ ਇਹ। ਲਾ ਦਈਏ ਹੁਣ? ਚਲੋ, ਅਸੀਂ ਲਾਤੀ ਹੁਣ ਇਹ। ਹੁਣ ਸੀਰਤ ਨੇ ਨਹਾਉਣ ਜਾਣਾ। ਹਾਂ, ਦੱਸ ਦੋ ਕਿ ਮੈਂ ਨਹਾ ਕੇ ਆਉਣਾ ਹੁਣ। ਤੇ ਚਲੋ ਜੀ, 6:30 ਹੋਣ ਵਾਲੇ ਆ, ਰਹਿਰਾਸ ਸਾਹਿਬ ਦਾ ਟਾਈਮ ਹੋਣ ਵਾਲਾ ਵਾ ਤੇ ਫਿਰ ਜੋਤ ਧੂਪ ਵੀ ਕਰਨੀ ਆ ਤੇ ਅਸੀਂ ਹੁਣ ਨਹਾ ਕੇ ਆਉਨੇ ਆ, ਹੈ ਨਾ ਪੁੱਤ? ਨਾ, ਮੰਮਾ ਦੇ ਥੋੜੀ ਮਾਰੀਦਾ ਹੁੰਦਾ। ਮਾਰ ਮੂਰ ਕੇ ਮੰਮਾ ਦੇ ਤੇ ਫਿਰ ਇਹਨੂੰ ਪਿਆਰ ਵੀ ਆਉਣ ਲੱਗ ਜਾਂਦਾ, ਹੈ ਨਾ? ਕਿੰਨਾ ਪਿਆਰ ਕਰਦੇ ਹੋ? ਇੰਨਾ ਪਿਆਰ ਕਰਦੇ ਹੋ? ਆਹ ਫੋਨ ਕਿਹਦਾ ਹੈ? ਮੇਰਾ। ਕਿਹਦਾ? ਮੇਰਾ ਹੈ, ਮੇਰੇ ਪੁੱਤ ਦਾ। ਆ ਮੇਰੇ ਪੁੱਤ ਦਾ ਫੋਨ ਆ, ਹੈ ਨਾ?
ਹਾਂ, ਸੀਰਤ ਹੁਣ ਨਾ ਬਹੁਤ ਗੱਲਾਂ ਮਾਰਨ ਲੱਗ ਗਈ ਆ, ਬਹੁਤ ਬੋਲਦੀ ਆ ਇਹ। ਜਿਵੇਂ ਇਹਦੇ ਨਾਲ ਗੱਲਾਂ ਕਰਦੇ ਆ ਨਾ ਨਿੱਕੀਆਂ ਨਿੱਕੀਆਂ, ਫਿਰ ਅੱਗੋਂ ਉਵੇਂ ਰਿਪਲਾਈ ਕਰਦੀ ਆ ਗੱਲਾਂ ਦਾ। ਨਾ ਪੁੱਤ ਨਾ, ਮੂੰਹ 'ਚ ਨਹੀਂ ਹੱਥ ਪਾਉਣਾ। ਦੇਖਿਓ ਕੁੜੀ ਸ਼ੈਤਾਨ ਆ, ਹੱਥ ਕਰਕੇ ਨਾ ਤੇ ਮੇਰੇ ਦੁਪੱਟੇ ਨਾਲ ਹੀ ਸਾਫ਼ ਕਰੀ ਜਾਂਦੀ ਆ। ਬਹੁਤ ਸ਼ੈਤਾਨ ਬੱਚਾ ਹੈ ਨਾ। ਉਧਰ ਦੇਖਿਓ, ਸ਼ੈਤਾਨੀਆਂ ਸ਼ੈਤਾਨੀਆਂ। ਨੋਜ਼ੀ ਕਿੱਥੇ ਗਈ? ਸੀਰਤ ਦੀ ਨੋਜ਼ੀ ਟੁੱਟ ਗਈ, ਤੁਹਾਨੂੰ ਪਤਾ ਅੱਜ? ਨੋਜ਼ੀ ਟੁੱਟ ਗਈ। ਕਿੱਥੇ ਆ ਨੋਜ਼ੀ? ਹੈਗੀ ਆ, ਟੁੱਟ ਗਈ ਉਹਦੇ। ਚਲੋ ਜੀ, ਮਿਲਦੇ ਆ ਫਿਰ ਆਪਾਂ ਅੱਗੇ। ਕਹੋ, ਕਹਿ ਦੋ, ਬਾਅਦ ਚ ਮਿਲਦੇ ਆ ਕਿ ਬਾਏ। ਨਾ ਆਪਾਂ ਲਏ ਆ, ਜੋਤ ਵੀ ਲਾਤੀ ਆ ਤੇ 6:45 ਨਹੀਂ, 7 ਵਜੇ ਦਾ ਟਾਈਮ ਆ, 6:45 ਨਹੀਂ ਹਜੇ। ਦਿਨ ਦੇਖ ਲਓ ਕਿੰਨਾ ਖੜਾ। ਤੇ ਮੈਂ ਹੁਣ ਲਾ ਰਹੀ ਸੀਗੀ ਇੱਥੇ ਪਾਣੀ ਬੂਟਿਆਂ ਨੂੰ, ਨਾਲੇ ਮੈਂ ਇੱਕ ਦੋ ਗੇੜੇ ਦੇ ਰਹੀ ਸੀ ਕਿਉਂਕਿ ਥੋੜ੍ਹੀ ਠੰਡੀ ਹਵਾ ਚੱਲ ਰਹੀ ਸੀ, ਉੱਦਾਂ ਤਾਂ ਬਾਹਰ ਨਿਕਲਿਆ ਨਹੀਂ ਜਾਂਦਾ ਹੈਗਾ। ਆਟਾ ਵਗੈਰਾ ਆਪਾਂ ਗੁੰਨ ਕੇ ਰੱਖਿਆ ਤੇ ਸਬਜ਼ੀ ਬਣਾਤੀ, ਦੁੱਧ ਬੋਇਲ ਕਰਕੇ ਰੱਖਤਾ। ਤੇ ਫੇਰ ਨਾ ਆਏਂ ਆ ਬਈ ਉੱਦਾਂ ਤਾਂ ਬਾਹਰ ਨਿਕਲ ਨਹੀਂ ਹੁੰਦਾ ਹੈਗਾ। ਮਤਲਬ ਸਵੇਰੇ ਸਵੇਰੇ ਜਾਂ ਤਾਂ ਵਾਕ ਕਰ ਹੁੰਦੀ ਹੈ ਜਾਂ ਫਿਰ ਸ਼ਾਮ ਨੂੰ ਵਾਕ ਕਰ ਹੁੰਦੀ ਹੈ। ਇਸ ਟਾਈਮ ਥੋੜ੍ਹੀ ਜਿਹੀ ਠੰਡਕ ਜਿਹੀ ਹੋ ਜਾਂਦੀ, ਮਤਲਬ ਮੌਸਮ ਥੋੜ੍ਹਾ ਠੀਕ ਹੋ ਜਾਂਦਾ ਵਾ। ਤੇ ਸੀਰਤ ਗਈ ਹੋਈ ਆ ਤਨੂ ਦੇ ਨਾਲ ਗੁਰਦੁਆਰਾ ਸਾਹਿਬ, ਉਹ ਵੀ ਨਹਾ ਲਈ ਸੀਗੀ, ਉਹ ਚਲੀ ਗਈ ਗੁਰਦੁਆਰਾ ਸਾਹਿਬ। ਤੇ ਆਪਾਂ ਜੋਤ ਵਗੈਰਾ ਲਾਤੀ ਹੈ, ਪਾਠ ਲਾਤਾ ਗਾ ਤੇ ਆਪਾਂ ਪਾਣੀ ਲਾ ਰਹੇ ਸੀਗੇ। ਸੁੱਕੇ ਪਏ ਆ ਬੂਟੇ, ਹੱਥ ਨੂੰ ਸਵੇਰੇ ਪਾਣੀ ਭਾਲਦੇ ਆ। ਤਾਂ ਆਪਣੇ ਵਰਗੇ ਹੀ ਆ, ਜੇ ਆਪਾਂ ਨੂੰ ਪਾਣੀ ਨਾ ਮਿਲੇ ਤਾਂ ਆਪਣਾ ਕੀ ਹਾਲ ਹੋ ਜੇ। ਸੋਚੋ ਪਾਣੀ ਤੋਂ ਬਿਨਾਂ ਕੀ ਹਾਲ ਮਤਲਬ ਪਾਣੀ ਤੋਂ ਬਿਨਾਂ ਕੀ ਹਾਲ ਹੋ ਸਕਦਾ, ਹਨਾ? ਤੇ ਫਿਰ ਪਲਾਂਟਸ ਦੇ ਵਿੱਚ ਵੀ ਜਾਨ ਹੀ ਹੁੰਦੀ ਆ, ਤੇ ਕਹਿ ਲਓ ਵੀ ਇਹਨਾਂ ਵਿੱਚ ਵੀ ਤਾਂ ਜਾਨ ਹੀ ਆ, ਤੇ ਇਹਨਾਂ ਨੂੰ ਵੀ ਇਹ ਚੀਜ਼ ਜ਼ਰੂਰੀ ਆ, ਹਨਾ, ਖਾਦ, ਪਾਣੀ, ਸਭ ਕੁਛ। ਤੇ ਬਸ ਉਹੀ ਕਰ ਰਹੇ ਸੀਗੇ। ਤੇ ਸੀਰਤ ਦੇ ਪਾਪਾ ਹਜੇ ਆਏ ਨਹੀਂ ਕੰਮ ਤੋਂ, ਮੈਂ ਕਿਹਾ ਰੁਕ ਕੇ ਆਉਣਗੇ। ਉਹਨਾਂ ਨੇ ਡੀਮਾਰਟ ਹੋ ਕੇ ਆਉਣਾ ਗਾ, ਇੱਕ ਦੋ ਚੀਜ਼ਾਂ ਲੈ ਕੇ ਆਉਣ ਵਾਲੀਆਂ ਸੀਗੀਆਂ, ਤਾਂ ਕਰਕੇ ਮੈਂ ਕਿਹਾ ਚਲੋ ਗੇੜੇ ਕੱਢਦੇ ਕੱਢਦੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ। ਕੰਮ ਦੀਆਂ ਵੀਡੀਓ, ਇੱਕ ਮੈਂ ਹੋਰ ਕਹਿਣਾ ਸੀ, ਕੰਮ ਦੀਆਂ ਵੀਡੀਓ ਮੇਰੇ ਤੋਂ ਨਾ ਮਤਲਬ ਸ਼ੂਟ ਨਹੀਂ ਹੋ ਪਾ ਰਹੀਆਂ। ਇੱਕ ਤਾਂ ਜਿੱਦਾਂ ਹੁਣ ਕੱਲ੍ਹ ਹਨੇਰੀ ਆਈ ਹੋਈ ਸੀਗੀ, ਸਵੇਰੇ ਇੰਨਾ ਖਲਾਰਾ ਸੀ, ਮੈਨੂੰ ਸਾਫ਼ ਕਰਨ ਨੂੰ ਸਾਰਾ ਕੁਛ 2 ਘੰਟੇ ਲੱਗ ਗਏ, ਹੈ ਨਾ, ਸਭ ਕੁਛ ਸਾਫ਼ ਕਰਨ ਨੂੰ। ਤੇ ਜੇ ਮੈਂ ਵੀਡੀਓ ਬਣਾਉਂਦੀ ਤਾਂ ਫਿਰ ਤਾਂ 3, 3.5 ਘੰਟੇ ਲੱਗ ਜਾਣੇ ਸੀ, ਬਹੁਤ ਧੁੱਪ ਹੋ ਜਾਣੀ ਸੀਗੀ, ਤਾਂ ਕਰਕੇ, ਹੈ ਨਾ। ਬਾਕੀ ਜਿੰਨੀ ਵੀ ਛੋਟੀ ਛੋਟੀਆਂ ਮੇਰੇ ਕੋਲੇ ਕਲਿੱਪਸ ਹੁੰਦੀਆਂ ਨੇ, ਥੋੜ੍ਹੀਆਂ ਬਹੁਤ ਮੈਂ ਕਰ ਲੈਂਦੀ ਹਾਂ, ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਦੀ ਹਾਂ। ਮੈਨੂੰ ਐਂ ਹੁੰਦਾ ਵੀ ਚੱਲ ਕੁਛ ਨਾ ਕੁਛ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਵੀ ਕਨੈਕਟ ਰਵਾਂ, ਹੈ ਨਾ। ਕਨੈਕਟਿੰਗ ਹੋਣਾ ਜ਼ਰੂਰੀ ਆ, ਇਹ ਚੀਜ਼ ਆ। ਤੇ ਚਲੋ ਜੀ, ਦੇ ਲਈਏ ਪਾਣੀ ਇਹਨਾਂ ਨੂੰ, ਪਲਾਂਟਸ ਨੂੰ, ਫਿਰ ਕਰਦੇ ਹਾਂ ਆਪਾਂ ਗੱਲਬਾਤ ਅੱਗੇ। ਸੀਰਤ ਦੇਖ ਲਓ, ਨੇਲ ਪੇਂਟ ਖਿਲਾਰੀ ਬੈਠੀ ਆ। ਮੈਂ ਵੀ ਸੋਚਿਆ ਵੀ ਚੱਲ ਮੈਂ ਲਾ ਹੀ ਲਵਾਂ, ਮੈਨੂੰ ਵੀ ਬਹੁਤ ਟਾਈਮ ਹੋ ਗਿਆ, ਮੈਂ ਕਦੇ ਲਾਈ ਨਹੀਂ ਹੈਗੀ ਹੁਣ। ਮੈਂ ਕਿਹਾ ਚੱਲ ਕਦੇ ਕਦੇ ਆਪਦੇ ਆਪ ਨੂੰ ਵੀ ਟਾਈਮ ਦੇਣਾ ਚਾਹੀਦਾ। ਹਾਂ, ਪਤਾ ਕੀ ਕਹਿ ਰਹੀ ਆ ਹੁਣ? ਵੀ ਮੇਰੀਆਂ ਬਾਬਾਂ ਲਾਹੋ ਤੇ ਮੇਰੇ ਨਹੁੰਆਂ ਤੇ ਵੀ ਨੇਲ ਪੇਂਟ ਲਾਓ। ਲੈ ਦੱਸ।
ਕੁੜੀਆਂ ਹਨਾ, ਚਾਹੇ ਕਿਵੇਂ ਵੀ ਅੱਲੇ। ਹਾਂ, ਹਾਂ, ਲਾਉਨੇ ਆ, ਲਾਉਨੇ ਆ। ਇੱਕ ਮਿੰਟ, ਗੱਲ ਕਰ ਲਾਂ ਮੈਂ ਇੱਕ? ਹਾਂ, ਇੱਕ ਮਿੰਟ। ਮੈਂ ਕਹਿ ਰਹੀ ਸੀ, ਕੁੜੀਆਂ ਚਾਹੇ ਛੋਟੀਆਂ ਚਾਹੇ ਵੱਡੀਆਂ ਹਨਾ, ਸਾਰਿਆਂ ਨੂੰ ਸ਼ੌਂਕ ਹੁੰਦਾ ਹਨਾ। ਹੁਣ ਦੇਖਿਓ, ਕਿੱਥੇ ਲਾਵਾਂ? ਉੱਥੇ ਲਾਉਣੀ ਆ। ਇਹਦੇ ਮੈਂ ਨਾ ਬਿਲਕੁਲ ਲਾਈਟ ਜਿਹਾ ਸ਼ੇਡ ਲਾਉਣੀ ਆ। ਇੱਥੇ ਇੱਕ ਹੋਰ ਸ਼ੇਡ ਸੀਗਾ, ਆਹ ਵਾਲਾ। ਇਹ ਹੈਗੀ ਆ ਸਵਿਸ ਬਿਊਟੀ ਦਾ 02 ਸ਼ੇਡ ਆ। ਬਿਲਕੁਲ ਹੀ ਆਪਣੇ ਜਿੱਦਾਂ ਦੇ ਨੇਲ ਹੁੰਦੇ ਆ ਪਿੰਕਿਸ਼, ਸੇਮ ਉਹੀ ਟੋਨ ਆ। ਲਾਉਣੀ ਆ ਪੁੱਤ, ਲਾਉਣੀ ਆ। ਚਲੋ ਜੀ, ਪਹਿਲਾਂ ਇਹਦੇ ਲਾ ਹੀ ਦਈਏ। ਲਓ ਜੀ, ਰੋਟੀ ਆਪਾਂ ਪਾ ਲਈ। ਸੀਰਤ ਦੇ ਪਾਪਾ ਵੀ ਆ ਗਏ, ਰੋਟੀ ਬਣਾ ਲਈ ਮੈਂ ਤੇ ਬਸ ਹੁਣ ਰੋਟੀ ਖਾਣ ਲੱਗੇ ਆ। ਸੀਰਤ ਦਾ ਦਹੀਂ ਆ, ਆਹ ਸੀਰਤ ਦੇ ਪਾਪਾ ਦਾ, ਕਿਉਂਕਿ ਇਹਦੇ ਵਿੱਚ ਖੀਰਾ ਪਿਆਜ਼ ਵਗੈਰਾ ਹੁੰਦਾ ਹੈਗਾ। ਸੀਰਤ ਲਈ ਸਿਰਫ ਬੂੰਦੀ ਆ। ਆਹ ਸੀਰਤ ਦੀ ਸਬਜ਼ੀ ਆ, ਉਹ ਸੀਰਤ ਦੇ ਪਾਪਾ ਦੀ ਆ। ਛੇਤੀ ਕਹਿੰਦੀ ਮੈਨੂੰ ਫੜਾਓ। ਚਲੋ, ਤੇ ਇੱਧਰ ਆਪਾਂ ਨੇਲ ਪੇਂਟ ਲਾ ਲਈ, ਮੈਂ ਬਹੁਤ ਟਾਈਮ ਬਾਅਦ ਲਾਈ ਆ। ਦੱਸੋ, ਸੋਹਣ ਲੱਗਦੀ ਆ? ਕੀ ਕਰੀ ਜਾਂਦਾ? ਆ ਦੇ।
ਇਹ ਤਾਂ ਬਲਬ, ਇਹ ਤਾਂ ਬਲਬ।
ਨਾ ਪੁੱਤ, ਆ ਦੇ ਲੱਗੇ ਹੋਏ ਆ ਗੱਡੀ ਚੋਂ ਰਾਸ਼ਨ ਪਾਣੀ
ਸਰ ਵੱਜੂ, ਸਰ, ਸਰ ਵੱਜੂ।
ਨਾ ਪੁੱਤ, ਥੱਲੇ ਤਾਰ ਦੋ ਇਹਨੂੰ, ਥੱਲੇ ਤਾਰ ਦੋ, ਨੰਗੇ ਪੈਰੀਂ ਹੋਈ। ਹਾਏ, ਆਪਦੇ ਜਿੰਮ ਜੈਮ ਚੱਕ ਲਏ। ਕੀ ਆ? ਦਿਖਾਈਂ।
ਮੈਨੀ।
ਕੀ ਆ ਇਹ? ਕੀ ਆ ਸੀਰਤ?
ਚਾਕਲੇਟ ਦੇਣੀ ਇਹਨੂੰ?
ਨਹੀਂ, ਨਹੀਂ, ਕੁਛ ਨਹੀਂ ਦੇਣਾ ਇਹਨੂੰ। ਆ ਕੀ ਆ? ਆ ਕੀ ਆ? ਨਹਾਈ ਕਰਨੀ ਆ ਹੁਣ ਆਪਾਂ, ਖੋਲ੍ਹਣਾ ਨਹੀਂ। ਅਸੀਂ ਸ਼ਾਮੀਂ ਵੀ ਨਹਾ ਲਏ ਤੇ ਹੁਣ ਫੇਰ ਅਸੀਂ ਚੱਲੇ ਨਹਾਉਣ। ਚੱਲ ਭਾਈ ਸੀਰਤ ਕੌਰ ਤਤਲਾ, ਸੀਰਤ ਕੌਰ ਤਤਲਾ ਹੈਂ।
ਸਿੱਟੀ ਕਰ ਜਾਂਦਾ।
ਤਤਲਾ, ਮੈਨੂੰ ਗੋਦ ਤੇ ਹਾਸਾ ਬਹੁਤ ਆਉਂਦਾ ਸੀ ਪਹਿਲਾਂ। ਤਤਲਾ ਗੋਦ ਤੇ, ਹੈਂ? ਲਿਆ। ਦੇਖੀਂ ਕਿਵੇਂ ਭੰਡਾਰ ਲਾਤਾ। ਬਾਕੀ ਆਪਾਂ ਉਦੋਂ ਰਾਸ਼ਨ ਲੈ ਆਏ ਸੀਗੇ, ਚੀਨੀ ਰਹਿ ਗਈ ਸੀਗੀ ਸ਼ੁੱਧ ਵਾਲਿਆਂ ਨੇ। ਆਹ ਹੈਗੀਆਂ ਚਾਕਲੇਟ, ਡੇਅਰੀ ਮਿਲਕ।
ਓਏ ਭੰਨੀ।
ਇਹ ਸਾਡੀਆਂ, ਸੀਰਤ ਦੀਆਂ ਨਹੀਂ ਹੈਗੀਆਂ।
ਦੂਜਾ ਬਿਸਕੁਟ ਕਿੱਥੇ?
ਇਹ ਮੈਂ ਚੱਕਦੀ ਆਂ। ਆਹ ਦੇਖ, ਮੇਰੇ ਕੋਲ ਆ, ਮੇਰੇ ਕੋਲ ਆ। ਤੇ ਇਹ ਚਾਕਲੇਟਸ ਨਹੀਂ ਦੇਣੀਆਂ, ਸੀਰਤ ਨੂੰ ਨਹੀਂ ਦੇਣੀਆਂ ਹੈਗੀਆਂ, ਇਹ ਆਪਣੀਆਂ ਨੇ। ਹੋਰ ਵੀ ਆ, ਜੇ ਮੈਂ ਤੁਹਾਨੂੰ ਚਾਕਲੇਟ ਦਿਖਾਉਣੀ ਆ ਹੁਣ। ਚਾਕਲੇਟ ਮੇਰੇ ਕੋਲ ਬਹੁਤ ਆ, ਤੁਹਾਨੂੰ ਮੈਂ ਦਰਸ਼ਨ ਕਰਾਉਣੀ ਆ ਮੋਟੇ ਮੋਟੇ ਜਿਹੇ ਚਾਕਲੇਟਸ ਦੇ। ਓਹੋ, ਬਿਸਕਿਟ ਦੇਖੋ, ਚਾਹੇ ਮੈਂ ਦੁਕਾਨ ਪਾ ਦਾਂ, ਘਟ ਗਈਆਂ ਹਜੇ ਤਾਂ।
ਹਾਂ ਦੇਖੋ, ਡਾਇਰੀ ਮਿਲਕ ਓਰੀਓ ਫਲੇਵਰ ਦੀ ਆ। ਮੈਨੂੰ ਵੈਸੇ ਹਰੇਕ ਫਲੇਵਰ ਆ ਮੇਰੇ ਕੋਲ ਡਾਇਰੀ ਮਿਲਕ ਦਾ। ਇਹ ਹੋ ਗਿਆ ਰੋਸਟ ਆਮੰਡ ਹੋ ਗਿਆ, ਬਲਾਸਟ ਜੇ ਵਾਲਾ ਸੀ ਉਹ ਹੁਣ ਖਤਮ ਕਰਤੇ, ਮਿਲਕੀ ਬਾਰ ਪਏ ਆ।
ਹਾਂ, ਤੇਰਾ ਹੀ ਆ ਪੁੱਤ, ਇਹ ਵੀ ਤੇਰਾ,
ਤੇ
ਇਹ ਵੀ ਤੇਰਾ ਹੀ ਆ, ਇਹ ਵੀ ਤੇਰਾ ਹੀ ਆ,
ਆਏ ਨਹੀਂ ਰੋਜ਼ ਨਹੀਂ ਖਾਂਦੇ ਹੈਗੇ, ਕਦੀ ਕਦੀ ਨਾ, ਕਦੀ ਕਦੀ ਮਨ ਹੁੰਦਾਗਾ ਚਾਕਲੇਟਸ ਖਾਣ ਦਾ।
ਇਹ ਵੀ ਤੇਰਾ ਹੀ ਆ।
ਫੇਰ ਆ ਜਾਓ ਬਾਹਰ ਆ ਜਾਓ।
ਉਹ ਇੱਥੇ ਰੱਖ ਦੇ, ਬਾਅਦ ਚ ਖਾ ਲਈ।
ਕਦੀ ਕਦੀ ਮਨ ਹੁੰਦਾਗਾ ਚਾਕਲੇਟਸ ਖਾਣ ਦਾ ਤੇ ਖਾਣੀ ਵੀ ਚਾਹੀਦੀ ਆ, ਇਹ ਆਪਣੀ ਬਾਡੀ ਲਈ ਵਧੀਆ ਹੁੰਦੀ ਆ।
ਆਪਾਂ ਹੋਰ ਸਮਾਨ ਚੱਕ ਲੈ ਜੀ, ਹੋਰ ਬਹੁਤ ਪਈ ਆ। ਉਹ
ਇਹ ਨਹੀਂ ਹੈਗਾ ਵੀ ਇਹ ਮਤਲਬ ਅਗਲਾ ਕਵੇ ਵੀ ਚਾਕਲੇਟ ਖਾਂਦੇ ਆ weight gain ਹੋ ਗਿਆ, ਨਹੀਂ। ਸਰਚ ਕਰਕੇ ਦੇਖਿਓ, ਚਾਕਲੇਟ ਦੇ ਬਹੁਤ ਫਾਇਦੇ ਆ। ਇੱਕ ਹਨਾ ਦੀਦੀ ਬਲੌਗ ਬਣਾਉਂਦੇ, ਉਹਨਾਂ ਨੇ ਵੀ ਦੱਸਿਆ ਸੀ। ਮੈਂ ਤਾਂ ਵੈਸੇ ਪਹਿਲਾਂ ਤੋਂ ਹੀ ਬਹੁਤ ਚਾਕਲੇਟ ਖਾਂਦੀ ਆ ਮੈਂ ਤਾਂ, ਤੇ ਉਹਨਾਂ ਨੇ ਦੱਸਿਆ ਸੀ ਸ਼ਾਇਦ ਵੀ ਮੈਮਰੀ ਆ ਜਿਹੜੀ ਆਪਣੀ ਗੇਨ ਕਰਦਾ ਗਾ, ਮਤਲਬ ਯਾਦਦਾਸ਼ਤ ਵਧਾਉਂਦਾ। ਪਰ ਇਹ ਨਹੀਂ ਸੀ ਮੈਨੂੰ ਪਤਾ ਵੀ ਯਾਦਦਾਸ਼ਤ ਵਧਾਉਂਦਾ, ਪਰ ਮੈਨੂੰ ਇਹ ਪਤਾ ਗਾ ਵੀ ਜੇ ਆਪਾਂ ਨੂੰ ਕੋਈ ਸਟ੍ਰੈਸ ਆ, ਕੋਈ ਆਪਾਂ ਟੈਨਸ਼ਨ ਜਾਂ ਹਨਾ ਆਪਾਂ ਨੂੰ ਐਵੇਂ ਲੱਗ ਰਿਹਾ ਤੇ ਆਪਾਂ ਚਾਕਲੇਟ ਖਾ ਲਈਏ ਤਾਂ ਆਪਣੇ ਹਾਰਮੋਨਸ ਜਦੀ ਚੇਂਜ ਹੋ ਜਾਂਦੇ ਆ ਚਾਕਲੇਟ ਖਾਣ ਦੇ ਨਾਲ, ਅਗਰ ਆਪਾਂ ਅਪਸੈਟ ਮੂਡ ਹੈਗਾ। ਆ ਗਏ। ਤੁਸੀਂ ਕੁਛ ਕਹਿਣਾ ਖਾਣਾ ਚਾਹੋਗੇ ਭਾਈ ਚਾਕਲੇਟ ਬਾਰੇ?
ਚਾਕਲੇਟ ਵਧੀਆ ਹੁੰਦੀ ਆ, ਹਾਂ ਲਿਮਟ ਚ ਖਾਧੀ ਜਾਵੇ।
ਠੀਕ ਹੈ, ਲੈਵਲ ਚ ਨਹੀਂ, ਉਹ ਉਹਦੇ ਫਾਇਦੇ ਹੁੰਦੇ ਆ।
ਹੁਣ ਤਾਂ ਡਾਈਟ ਚਾਕਲੇਟ ਬਹੁਤ ਆਉਣ ਲੱਗ ਗਈ।
ਹਾਂ ਹਾਂ, ਪਾਪਾ ਖੋਲ ਕੇ ਦੇਣਗੇ।
ਨਹੀਂ ਪੁੱਤ, ਇਹ ਨਹੀਂ ਹੁਣ ਖੋਲ੍ਹਣਾ, ਰੋਟੀ ਖਾਧੀ, ਹੁਣ ਦੁੱਧੂ ਪੀਣਾ।
ਤੇ ਕਹਿੰਦੇ ਚਾਕਲੇਟ ਬਹੁਤ ਵਧੀਆ ਹੁੰਦੀ, ਪਰ ਇਹ ਆਪਦੇ ਲਈ ਲੈ ਕੇ ਆਉਂਦੇ ਹੁੰਦੇ ਸੀ ਕਿ ਯੋਗਾ ਵਾਈਟ ਡਾਇਰੀ ਮਿਲਕ ਦਾ ਹੀ ਫਲੇਵਰ ਆਇਆ ਹੈਗਾ, ਪਰ ਮੈਨੂੰ ਉਹ ਵਧੀਆ ਨਹੀਂ ਲੱਗਦਾ।
ਸ਼ੇਕ ਸ਼ੇਕ ਬਣਾਇਆ ਪਿਆ ਤੇਰੇ ਲਈ।
ਉਹ ਤਾਂ ਬਹੁਤ ਜ਼ਿਆਦਾ ਹੀ ਨਾ ਸਾਰਾ ਹੀ ਉਹਦੇ ਵਿੱਚ ਮਤਲਬ ਕਿ ਮਲਟੀਗ੍ਰੇਨਸ ਉਹਦੇ ਵਿੱਚ ਹੈਗੇ ਨੇ ਕਾਫੀ, ਪ੍ਰੋਟੀਨ ਵਾਲਾ ਸ਼ਾਇਦ ਉਹ, ਪਤਾ ਨਹੀਂ ਗਾ, ਮੇਰੇ ਤੋਂ ਤਾਂ ਖਾਈ ਨਹੀਂ ਹੋਇਆ ਸੀ ਉਹ।
ਇਹ ਕੋਲ ਵੀ ਚੀਜ਼ ਰੱਖ ਲਾ।
ਸੀਰਤ ਚਲੋ ਨਹਾਉਣਾ ਨਹੀਂ ਪੁੱਤ, ਉੱਥੇ ਬਹਿਣਾ, ਕਿੱਥੇ ਬਹਿਣਾ? ਲੈ ਦੱਸ, ਉਹ ਬੈਠ ਗਈ। ਕੀ ਕਰਨਾ ਵਾ ਇੱਥੇ? ਆ ਜਾ ਉਰੇ, ਆ ਦੇ ਇੱਥੇ ਆ ਕੈਮਰਾ ਤਾਂ। ਦੇਖੀ।
ਬੱਲ ਮੈਂ ਇੱਕ ਹੀ ਲਿਆਂਦਾ, ਦੂਜੇ ਦਾ ਲੱਗੇ ਹੋਏ ਸੀ, ਇੱਕ ਹੀ ਰਹਿੰਦਾ ਸੀ, ਪਰ ਦੋ ਲਿਆਉਣੇ ਪੈਣੇ ਸੀ।
ਬਾਅਦ ਚੋਂ ਆਪਾਂ ਦੋ ਹੋਰ ਲੈਣੇ ਸੀ ਹੋਲਡਰ, ਜਾਂ ਕੋਈ ਨਾ। ਤੇ
ਉਹ ਤਾਂ ਮੁੱਲ ਆਪਣੇ ਲਿਆਉਣੇ ਆ।
ਅਸੀਂ ਇੱਥੇ ਬਹਿ ਗਏ ਆ ਕੇ। ਚਲੋ ਜੀ, ਪਹਿਲਾਂ ਹੁਣ ਆਪਾਂ ਹਾਂ ਖੋਲ ਕੇ ਦੇਣੀ ਆ ਇਹਨੂੰ, ਮੈਂ ਟਾਲਦੀ ਨਹਾਉਣੀ ਆ। ਚਲੋ ਨਹਾਓ, ਨਹਾਈ ਕਰੀਏ। ਟਾਵਲ ਲੈ ਕੇ ਆਈਏ, ਆਜੋ ਟਾਵਲ ਲੈ ਕੇ ਆਓ ਆਪਦਾ। ਚਲੋ ਚਲੋ ਜੀ, ਮੈਂ ਬਸ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆ ਆਪਾਂ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ ਤੇ ਕੱਲ ਨੂੰ ਮਿਲਦੇ ਆਂ ਆਪਾਂ ਨਵੇਂ ਬਲੌਗ ਦੇ ਨਾਲ, ਠੀਕ ਆ? ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰ ਦਿਆ ਕਰੋ। ਤੇ ਚਲੋ ਜੀ, ਹੁਣ ਮੈਂ ਸੀਰਤ ਨੂੰ ਵੀ ਨਵਾਵਾਂ ਤੇ ਮੈਂ ਆਪ ਵੀ ਨਹਾ ਕੇ ਆਉਣੀ ਆ। ਕੰਮ ਕਰਦੇ ਆ, ਫਿਰ ਗਰਮੀ ਆ ਜਾਂਦੀ ਆ। ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।
ਚਲੋ ਫਿਰ ਨਹਾਈ।